ਜੋ ਬਰਖਾਸਤ ਕਰ ਦਿੱਤੀ ਆ ਜੋ ਕਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ ਉਸ ਦੇ ਬਾਰੇ ਖੁਲਾਸੇ ਕੀਤੇ ਨੇ ਕਿ ਕਰੋਨਾ ਕਾਲ ਦੇ ਵਿੱਚ ਕਿਸ ਤਰੀਕੇ ਨਾਲ ਨਸ਼ਾ ਜਾਂਦਾ ਸੀ ਕਹਿੰਦੇ ਮੈਂ ਤਾਂ ਪਹਿਲੇ ਦਿਨ ਤੋਂ ਬੋਲਦਾ ਆ ਰਿਹਾ ਕਿਉਂਕਿ ਪਰਮਿੰਦਰ ਝੋਟੇ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਕ ਮੁਹਿੰਮ ਚਲਾਈ ਸੀ ਪਿੰਡ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਨ ਦੇ ਲਈ ਇੱਕ ਟੀਮ ਬਣਾਈ ਸੀ ਜਿੱਥੇ ਵੀ ਕੋਈ ਨਸ਼ਾ ਵੇਚਦਾ ਹੁੰਦਾ ਸੀ ਭਾਵੇਂ ਮੈਡੀਕਲ ਸਟੋਰਾਂ ਦੇ ਉੱਤੇ ਜਿਸ ਤੇ ਕਿੰਨ ਅੱਜਕੱਲ ਆਮ ਵਿਕਦਾ ਮੈਡੀਕਲ ਸਟੋਰਾਂ ਦੇ ਉੱਤੇ ਕੈਪਸੂਲ ਜਿਹੜੇ ਵਿਕਦੇ ਨੇ ਨਸ਼ੇ ਦੇ ਤੇ ਉਹਨਾਂ ਨੂੰ ਫੜਿਆ ਜਾਂਦਾ ਸੀ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੁੰਦਾ ਸੀ ਕੋਈ ਨਸ਼ੇੜੀ ਹੁੰਦਾ ਸੀ ਉਹਨਾਂ ਨੂੰ ਫੜਿਆ ਜਾਂਦਾ ਸੀ ਹਾਲਾਂਕਿ ਪਰਮਿੰਦਰ ਝੋਟੇ ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪਿਆ ਸੀ ਜੇਲ੍ਹ ਦੇ ਵਿੱਚ ਜਾ ਕੇ ਆਏ ਸੀ ਕਮੈਲਾ ਦੇ ਬਾਰੇ ਇਲਜ਼ਾਮ ਵੀ ਲਗਾ ਦਿੱਤੇ ਗਏ ਸੀ ਤਾਂ ਖੈਰ ਪਰਮਿੰਦਰ ਝੋਟਾ ਜੇਲ੍ਹ ਦੇ ਵਿੱਚੋਂ ਬਾਹਰ ਵੀ ਆ ਚੁੱਕਿਆ ਪਰ ਹੁਣ ਲੇਡੀ ਕਨਸਟੇਬਲ ਜੋ ਵਕਾਸ਼ਤ ਕਰ ਦਿੱਤੀ ਕਾਲੀ ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ ਉਸ ਦੇ ਬਾਰੇ ਅਹਿਮ ਤੇ ਵੱਡੇ ਖੁਲਾਸੇ ਪਰਮਿੰਦਰ ਝੋਟੇ ਨੇ ਕੀਤੇ ਇੱਕ ਵਾਰ ਨੂੰ ਲੋਕ ਅਕਸੈਪਟ ਨਹੀਂ ਕਰਦੇ ਸੀ ਕਈ ਬੰਦੇ ਵੀ ਤੂੰ ਐਵੇਂ ਕਹੀ ਜਾਣਾ ਇਹ ਮੈਂ ਕਿਸੇ ਪੱਤਰਕਾਰ ਨੂੰ ਕਹਿ ਜਾਂਦਾ ਬਾਈ ਨਸ਼ਾ ਵੀ ਇਹਨਾਂ ਦਾ ਤੋ ਕਹਿੰਦਾ ਤੂੰ ਇਹ ਗੱਲ ਕਿਵੇਂ ਕਹਿਣਾ ਮੈਂ ਮੈਂ ਸੱਚ ਕਹਿਣਾ ਮੇਰੇ ਕੋਲ ਪ੍ਰੂਫ ਨੇ ਮੈਂ ਕੋਈ ਬਿਨਾ ਪ੍ਰੂਫਾਂ ਤੋਂ ਨਰਾਦਰ ਗੱਲ ਹੀ ਨਹੀਂ ਕਰੀ ਵੱਡੇ ਅਫਸਰਾਂ ਦਾ ਨਸ਼ਾ ਹੈ ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹ ਮੈਡਮ ਹੈ ਜੋ ਮੈਡਮ ਹੈ ਇਹਨੂੰ ਦੂਜੇ ਦਿਨ ਛੁੱਟੀ ਮਿਲੀ ਰੱਖਦੀ ਸੀ ਇਹਨੂੰ ਮੈਡੀਕਲ ਲੀਵਾਂ ਮਿਲਦੀਆਂ ਸੀ ਤੇ ਜਿਹੜੇ ਸਾਡੇ ਜਵਾਬ ਨੇ ਵਿਚਾਰੇ ਆਮ ਕਰਾਂਦੇ ਨੇ ਉਹ ਆ ਦੇਖ ਲਓ ਆ ਭੈਣ ਆ ਵਿਚਾਰੀ ਇਹਦੇ ਇਦਾਂ ਸਰੰਜ ਲੱਗੀ ਹੋਈ ਐ ਆਹ ਦੇਖੋ ਹੱਥ ਚ ਪਰਮਾਨੈਂਟ ਅਟੈਚ ਸਰੰਜ ਜਾਇ ਕੋਈ ਬਿਮਾਰ ਹੋਣੀ ਵਿਚਾਰੀ ਕੋਈ ਬਿਮਾਰ ਬੁਖਾਰ ਹੋਣਾ ਫੀਬਰ ਹੋਣਾ ਇਹਨੂੰ ਛੁੱਟੀ ਨਹੀਂ ਦਿੱਤੀ ਇਹਦੇ ਅਫਸਰ ਨੇ ਵੀ ਆਪੇ ਜਦੋਂ ਸਦੀ ਆ ਸਵਤਾਚੋ ਡਿਊਟੀ ਕਰਨ ਗਈ ਐ ਹੋਰ ਵੀ ਕਈ ਭੈਣੇ ਕਈ ਵਿਚਾਰੇ ਜਵਾਕ ਨੇ ਜਿਹੜੇ ਡਿਊਟੀਆਂ ਜਾਂਦੇ ਨੇ ਹਨਾ ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਡਬਲ ਡਬਲ ਸ਼ਿਫਟਾਂ ਕਰਦੇ ਨੇ ਇਸੇ ਮਹਿਕਮੇ ਸ਼ਰੂਜ ਮਹਿਕਮੇ ਦੀ ਗੱਲ ਛੁੱਟ ਛੁੱਟੀ ਨਹੀਂ ਮਿਲਦੀ ਬੱਟ ਇਹ ਰਹੋ ਜੀਆ ਕਾਲੀਆਂ ਭੇਡਾਂ ਮੈਡੀਕਲ ਲੀਵ ਬੰਦੀ ਰਹਿੰਦੇ ਨੇ ਚੈੱਕ ਕਰਿਆ ਜਾਵੇ ਕਿਹੜੇ ਅਫਸਰ ਨੂੰ ਪਰਮਾਨੈਂਟ ਮੈਡੀਕਲ ਲੀਵ ਤੇ ਰੱਖਦੇ ਸੀ ਤੇ ਉਹਨਾਂ ਦਾ ਕੀ ਇਹਦੇ ਚ ਲਾਭ ਸੀ ਚਾਰ ਪੰਜ ਅਫਸਰਾਂ ਨਾਲ ਦੇ ਸਿੱਧੇ ਸੰਬੰਧ ਸੀਗੇ ਨੇ ਵੱਡੇ ਆਈਪੀਐਸ ਪੀਸੀਐਸ ਐਸਐਚਓ ਸੋਚ ਹੁੰਦਾ ਹੀ ਉਸ ਦਾ ਹੋ ਰਹੀ ਨਹੀਂ ਸੀ ਐਡੀ ਬਾਈ ਐਡੀ ਪਾਵਰ ਸੀ ਚ 2022 ਦੇ ਇਹ ਜੇ ਕੋਰੋਨਾ ਵੇਲੇ ਦੇ ਇਹ ਗਿੱਜੇ ਨੇ ਕੋਰੋਨਾ ਕਾਲ ਵੇਲੇ ਦੇ ਸਰਕਾਰੀ ਗੱਡੀਆਂ ਚ ਜਦੋਂ ਲੋਕਡਾਊਨ ਲੱਗਿਆ ਐਂਬੂਲੈਂਸਾਂ ਚ ਨਾ ਸ਼ਟ ਹੋਣਾ ਉਹ ਐਂਬੂਲੈਂਸ ਵਾਲਾ ਬੰਦਾ ਪੱਟਿਆ ਸੀ ਨੇ ਅਖੀਰ ਤੇ ਉਹਦਾ ਵਿਚਾਰਾ ਬਲੀਆ ਬੱਕਰੀ ਬਣਾਇਆ ਹੋਊਗਾ ਹੈਗਾ ਉਹ ਵੀ ਨਹੀਂ ਪਸੀ ਵਾਲੇ ਜਿਵਾਕ ਛੱਡ ਕੇ ਦਾ ਰਲ ਕੇ ਆਉਂਦੀ ਘਰਾਂ ਵਾਲੀ ਰੋਂਦੀ ਫਿਰਦੀ ਆ ਪਹਿਲਾਂ ਵੀ ਚਿੱਟਾ ਦਾ ਪਰਚਾ ਸੀ ਮੈਡਮ ਤੇ ਹੁਣ ਇਹ ਮੈਡਮ ਥਰੂ ਤੁਸੀਂ ਦੱਸੋ ਗੱਲ ਸਾਢੇ 17 ਗ੍ਰਾਮ ਚਿੱਟਾ ਹੈ ਕਹਿੰਦੇ 1.5 ਕਿਲੋ ਚਿੱਟਾ ਲੈ ਕੇ ਆਨੇ ਹਫ਼ਤਾ ਪਹਿਲਾਂ ਆਹ 4 ਦਿਨ ਪਹਿਲਾਂ ਫੜੇ ਜਾਣ ਤੋਂ ਅੱਧਾ ਕਿਲੋ ਚਿੱਟਾ ਦਾ ਕਰਾ ਵੀ ਉਹਦਾ ਜਾ ਕਿੰਨਾ ਅਫਸਰਾਂ ਲਈ ਕੰਮ ਕਰਦੀ ਸੀ ਕਿੰਨਾ ਅਫਸਰਾਂ ਨੂੰ ਇਹ ਹੁਣ ਮੈਂ ਇਹ ਗੱਲ ਕਹਿਣਾ ਨਹੀਂ ਆਪੀ ਨਿਕਲੇ ਹੋ ਜੇ ਪ੍ਰਸ਼ਾਸਨ ਸਤਾਈ ਕਰੂ ਵੀ ਮਹਿੰਗੀਆਂ ਕਪਟੀਆਂ ਨੇ ਤੁਸੀਂ ਵੱਡੀਆਂ ਮਹਿੰਗੀਆਂ ਸਾਰਾ ਢਾਂਚਾ ਬਾਂਚਾ ਅੱਧੇ ਪੰਜਾਬ ਦੇ ਨਾਲ ਇਹ ਪਟ ਸਕਦੀ ਐ ਨਸ਼ੇ ਆਲਾ ਸਮਾਜਰਾਂ ਦਾ ਵੀ ਮੈਕਮੇਂ ਚ ਕਾਲੀਆਂ ਭੇਡਾਂ ਦਾ ਵੀ ਜਿਹੜੀਆਂ ਕਾਲੀਆਂ ਭੇਡਾਂ ਨੇ ਵੱਡੀਆਂ ਕੁਰਸੀਆਂ ਤੇ ਬੈਠੀਆਂ ਨੇ ਆਦਰਸ਼ ਕਲੋਨੀ ਜਿਹੜੇ ਵੀ ਪਲਾਟ ਨੇ ਤੇਰੇ ਉਸਤਾਦ ਦੇ ਵੀ ਚਾਰ ਪਲਾਟ ਨੇ ਬਠਿੰਡੇ 2022 ਤੋਂ ਬਾਅਦ ਲੈ ਕੇ ਹੋਏ ਲਾਕਡਾਊਨ ਤੋਂ ਬਾਅਦ ਆਲੇ ਕਿਹੜੇ ਅਫਸਰ ਆਏ ਰਹੀ ਹੈ ਕਿੰਨਾ ਅਫਸਰ ਇਹ ਨੇੜੇ ਰਹੀ ਹੈ ਇਹਦੀਆਂ ਕਾਰਡ ਡਿਟੇਲਾਂ ਸਾਰਾ ਕੁਝ ਦਾ ਚੈੱਕ ਕਰਾਇਆ ਜਾਵੇ ਭਾਜਣਾ ਪੈ ਰੱਖਿਆ ਟਟੀਆਂ ਅਲੱਗ ਰੱਖੀਆਂ ਕਈ ਅਫਸਰਾਂ ਦਾ ਵੀ ਨਾਂ ਨਾ ਲੈਦੇ ਜਾਂ ਪਬਲਿਕ ਐਡਮਿਨ ਚ ਹੀ ਨਾਲ ਇੱਕ ਦਾ ਨੰਬਰ ਲੈ ਵੀਤਾ ਐਸਐਸਪੀ ਦਾ ਅੱਛਾ ਉਹ ਮੁੰਡੇ ਦਾ ਧੰਨਵਾਦ ਕਰੋ ਜਿਨੇ ਇਹ ਫੜੀ ਹੈ ਆ ਨਾ ਮੈਂ ਇਸੇ ਗੱਲ ਕਰਕੇ ਕਹਿਣਾ ਵੀ ਜਿੰਨਾ ਚਿਰ ਨਵੇਂ ਸਾਡੇ ਬੱਚੇ ਪੜ੍ਹੇ ਦੇਖ ਅੱਗੇ ਨਹੀਂ ਆਉਂਦੇ ਉਹ ਵਿਚਾਰਾ ਕਹਿੰਦੇ ਨਵਾਂ ਐਸਐਸਪੀ ਹੈ ਆਈਬੀਐਸ ਅਫਸਰ ਹੈ ਪੀਸੀਐਸਐਮ ਨੂੰ ਵੀ ਪਤਾ ਉਹਨੇ ਕਹਿੰਦੇ ਇਹੋ ਫੜੀਏ ਜਦੋਂ ਉਹਦੇ ਦੇ ਫੋਨ ਕੋਲੇ ਦੋ ਆਈਫੋਨ ਇਹਦੇ ਕੋਲੇ ਇਹ ਉਹਨੂੰ ਕਹਿੰਦੀ ਮੇਰੀ ਫਲਾਨੇ ਐਸਐਸਪੀ ਨਾਲ ਗੱਲ ਕਰਾਉਣਾ ਗੱਲ ਹੀ ਨਹੀਂ ਸੁਣਨ ਚੱਕ ਕੇ ਸਿੱਧਾ ਅੰਦਰ ਰਗੜਦਾ ਇਹੋ ਜੇ ਬੰਦੇ ਹੁਣ ਮੈਂ ਤਾਂ ਝੋਖਣਾ ਵੀ ਨਵੇਂ ਹੁਣ ਰਗੜਤੀ ਹੁਣ ਇਹ ਜਿਹਦਾ ਨਾਮ ਲੈ ਰਹੀ ਸੀ ਜੇ ਕੋਈ ਹੋਰ ਹੁੰਦਾ ਉਹਦੇ ਨਾਲ ਗੱਲ ਕਰਾਉਂਦਾ ਮੈਂ ਟਿਕਾਣਾ ਛੱਡ ਓਏ ਤਾਗਣਾ ਛੱਡਦਾ ਵਿਚਾਰਾ ਪੁਰਾਣਾ ਬੰਦਾ ਵੱਡਾ ਅਫਸਰ ਕਹਿੰਦਾ ਜਦੋਂ ਸੋਪਾਈ ਇਹਦੇ ਕੀ ਦੇ ਨਾਲ ਸਬੰਧ ਨੇ ਸਾਰੇ ਅਸਰਾਂ ਦੀਆਂ ਚੋਵੇਂ ਕਿਵੇਂ ਇਹ ਛੋਟੇ ਜਿਹੇ ਲੈਵਲ ਤੋਂ ਇੱਕ ਪਰਚਾ ਹੋਣ ਦੇ ਬਾਰੇ ਜਦੋਂ ਮਾਨਸਾ ਨੰਬਰ ਦੀ ਆ ਮੈਂ ਵੀ ਸਾਡੇ ਮਾਨਸਾ ਥਾਣੇ 'ਚ ਵੱਡੇ ਵੱਡੇ ਪ੍ਰੂਫ ਵਿਦ ਪ੍ਰੂਫ ਗੱਲ ਕਰੀ ਹੋਈ ਹੈ ਕੋਈ ਗੱਲ ਝੂਠੀ ਨਹੀਂ ਕਰੀ ਹੋਈ ਜੇ 2 ਸਾਲ ਪਹਿਲਾਂ ਕਰੀਏ 3 ਸਾਲ ਪਹਿਲਾਂ ਕਰੀਏ ਜਾਂ ਅੱਜ ਕਰ ਰਹੇ ਹਾਂ ਇਹਦੇ ਕਿਹੜੇ ਅਫਸਰ ਨਾਲ ਸੰਬੰਧ ਨੇ 2 ਮਿੰਟਾਂ 'ਚ ਪਤਾ ਲੱਗ ਜੂ ਜੀ ਕਿਹੜੇ ਅਫਸਰ ਨੂੰ ਛੁੱਟੀਆਂ ਦਿੰਦੇ ਨੇ ਲੀਬਤ ਜਾਂ ਕਿਹੜੇ ਅਫਸਰਾਂ ਨਾਲ ਇਹ ਬਾਹਰੋਂ ਬਾਹਰ ਗਿਫਟੋ ਗਿਫਟੀ ਹੁੰਦੀ ਰਹੀ ਹੈ ਮੈਂ ਕਿਹਾ ਮੈਂ ਕਿਹਾ ਗਿਫਟ ਉਹਨਾਂ ਨੂੰ ਡਰ ਲੱਗਿਆ ਪਿਆ ਪੀੜਾ ਪੀਆ ਪੀਆ ਵੀ ਸਾਡੇ ਘਰ ਨਾਲ ਪਟੇ ਜਾਣ ਕਿਤੇ ਵੀ ਇਹ ਨਹੀਂ ਕਿਤੇ ਘਰ ਤਾਂ ਕੀ ਵੀ ਚਲੋ ਜਿਹੜੀ ਪਛਾਪਣਾ ਪੈਣਾ ਹੈ ਵੀ ਤਲਾਕ ਵੀ ਨਾ ਹੋ ਜਾਵੇ ਨੇ ਦੇ ਕਰਕੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਤੁਸੀਂ ਛੁੱਟੀਆਂ ਵੀ ਇਹਨਾਂ ਦੇ ਚਾਹੇ ਉਹਨਾਂ ਦੇ ਘਰੇ ਕੋਈ ਮਰਗਤ ਹੋ ਜੇ ਐਸੇ ਪੁਲਿਸ ਮਹਿਕਮੇ ਚ ਅਸੀਂ ਇਹ ਗੰਦੇ ਆਂਡਿਆਂ ਨੂੰ ਜਿਨ੍ਹਾਂ ਨੇ ਵਰਦੀ ਉੰਦਾਗ ਲਾਇਆ ਇਹ ਇਕੱਲੀ ਨਹੀਂ ਹੈਗੀ ਜੀ ਹਰੇਕ ਥਾਣੇ 'ਚ ਦੋ ਤਿੰਨ ਦੋ ਤਿੰਨ ਮੁਲਾਜ਼ਮ ਐਸੇ ਹੈਗੇ ਨੇ ਹੁਣ ਇਹ ਜੀ ਘਰੇ ਤਲਾਸੀ ਲੈਣ ਆ ਜੇ ਕਿਸੇ ਦੇ ਮੇਰੇ ਬਾਗੇ ਸਰਕਾਰਾਂ ਨਾਲ ਲੜਦੇ ਨੇ ਕਿਸੇ ਦੇ ਵੀ ਕਿਸੇ ਵੀ ਬੰਦੇ ਦੇ ਕਿਸਾਨ ਜੂਗਣਾ ਦੇ ਜੇਬ ਚੋਂ ਕੱਢ ਕੇ ਚੱਟਾ ਕਿਤੇ ਵੀ ਧਰ ਸਕਦੀ ਆ ਭਾਈ ਇਹੇ ਜੇ ਹੋਰ ਵੀ ਬਹੁਤ ਨੇ ਕਿੱਥੋਂ ਜੇ ਕੋਲ ਇੰਨੀ ਪ੍ਰਾਪਰਟੀ ਆ ਗਈ 50000 ਤਨ ਖਾਣਾ ਪਹਿਲੀ ਉਹ ਤਾਂ ਥਾਰ ਗੱਡੀ ਫੇਰ ਕਹਿੰਦੇ ਬੋਲਟ ਆ ਫੇਰ ਦੋ ਗੱਡੀਆਂ ਹੋਰ ਕਿੱਥੋਂ ਆ ਗਈਆਂ ਨੇ ਕੋਲੇ ਮਹਿੰਗੀਆਂ ਘੜੀਆਂ ਬਾਚਾਂ ਜਿਹੜੀਆਂ ਦੱਸਦੇ ਨੇ ਰੋਡੋ ਰੋਲੈਕਸੋ ਦੀਆਂ ਇੱਥੇ ਤਾਂ ਭੈਣ ਦੇ ਦਾ ਤੇਲ ਨਹੀਂ ਪੈਂਦਾ 100 ਰੁਪਏ ਦਾ ਲੈ 10-12 ਕਿੱਲਾਂ ਦੇ ਮਾਲਕ ਐ ਲੋਕਾਂ ਕਹਿੰਦੇ ਇਹ ਐਡਾ ਕੁਸ ਕਿੱਥੋਂ ਲਈ ਫਿਰਦੀ ਫਿਰ ਲੋ ਛੁੱਟੀ ਤੇ ਸੋ ਇਹਦੀ ਜਾਂਚ ਬਣਦੀ ਆ ਜੀ ਜੇ ਇਹਦੀ ਜਾਂਚ ਬਣ ਨਾ ਘਟੋ ਘਟ ਸਾਡੇ ਮਾਨਸਾ ਜਿਹੜੀਆਂ ਵੱਡੀਆਂ ਵੱਡੇ ਅਫਸਰ ਜੋ ਕਰਪਟ ਨੇ ਜਾਂ ਉਹ ਹਨਾ ਜੋ ਜੀ ਸ਼ਾਮਲ ਨੇ ਇਹਦੇ ਨਾਲ ਇਹਦੀ ਕੱਲੀ ਦਾ ਨਹੀਂ ਹੈਗਾ ਇਹ ਚਿੱਟਾ ਇਹਦੇ ਕੱਲੀ ਦਾ ਨਹੀਂ ਹੈਗਾ ਚਿੱਟਾ ਇਹਦਾ ਇਹ ਤਾਂ ਇਹ ਤਾਂ ਇਹ ਤਾਂ ਇੱਕ ਬੱਕਰੀ ਹੈ ਜਾਂ ਬੱਕਰਾ ਗਿਆ ਨੂੰ ਜੋ ਸ਼ਿਕਾਰ ਜਦੋਂ ਸ਼ਿਕਾਰ ਕਰ ਲਈ ਕਿਸ ਨੇ ਤਾਂ ਚਾ ਬਸ ਸੜਤੀ ਵੀ ਕਰਵਾ ਨਹੀਂ ਦੇ ਲਈ ਪਿਆਦੇ ਕਰਵਾ ਨਹੀਂ ਦੇ ਰੱਖੇ ਹੁੰਦੇ ਨਾ ਇਹਦਾ ਪਿਆਦੀ ਇੱਕ ਇਹ ਤਾਂ ਕਰਬਾਨੀ ਪਿਆਦਾ ਰਾਸ਼ਨ ਉਜਾਉਣਾ ਹੁੰਦਾ ਇਹ ਤਾਂ ਬਾਦਸ਼ਾਹ ਨੂੰ ਕੁਰਸੀਆਂ ਤੇ ਵੱਡੇ ਬੈਠਣ ਉਠਾ ਬਿਚਾਰਿਆ ਹੈ ਵੱਡੇ ਬਾਦਸ਼ਾਹਿਆਂ ਨੂੰ ਉਹ ਡੀਆਈਜੀ ਆਈਜੀ ਕੌਣ ਇਹਦੀ ਰੇਂਜ ਦੇ ਕਿਹੜੇ ਅਫਸਰ ਨੇ ਇਹ ਨਾਲ ਇਹਦਾ ਸਬੰਧ ਹੋਵੇ ਕਿੱਥੇ 5 ਸਾਲ ਦੀ ਇਹ ਕੰਮ ਕਰੀ ਜਾਂਦੀ ਹੈ ਕੀ ਇਹਦੇ ਨਾਲ ਦੇ ਮੁਲਾਜ਼ਮ ਨੂੰ ਨਹੀਂ ਪਤਾ ਲੱਗਿਆ ਸਭ ਨੂੰ ਪਤਾ ਇਹ ਟੂ ਜ਼ेड ਇੱਥੇ ਮਾਨਸਾ ਥਾਣੇ 'ਚ ਵੀ ਪਤਾ ਸੀ ਸਾਰਾ ਕੁਝ ਆਪਾਂ ਨੂੰ ਖਬਰ ਕੱਲੇ ਕੱਲੇ ਚੀਜ਼ ਦੀ ਆਉਂਦੀ ਹੈ ਹਨਾ ਇਹਦੇ ਨਾਲ ਤੇ ਹੋਰ ਵੀ ਬਹੁਤ ਨੇ ਜਿਵੇਂ ਨੇ ਘਰ ਨੂੰ ਲੋਕ ਅਕਸੈਪਟ ਨਹੀਂ ਕਰਦੇ ਸੀ ਕਈ ਬੰਦੇ ਵੀ ਤੂੰ ਐਵੇਂ ਹੀ ਕਹੀ ਜਾਣਾ ਇਹ ਮੈਂ ਕਿਸੇ ਪੱਤਰਕਾਰ ਨੂੰ ਕਹਿ ਜਾਂਦਾ ਬਾਈ ਨਸ਼ਾ ਵੀ ਇਹਨਾਂ ਦਾ ਤੋ ਕਹਿੰਦਾ ਤੂੰ ਇਹ ਗੱਲ ਕਿਵੇਂ ਕਹਿਣਾ ਮੈਂ ਮੈਂ ਸੱਚ ਕਹਿਣਾ ਮੇਰੇ ਕੋਲ ਪ੍ਰੂਫ ਨੇ ਮੈਂ ਕੋਈ ਬਿਨਾ ਪ੍ਰੂਫਾਂ ਤੋਂ ਨਾਦਾਰ ਗੱਲ ਹੀ ਨਹੀਂ ਕਰੀ ਵੱਡੇ ਅਫਸਰਾਂ ਦਾ ਨਸ਼ਾ ਹੈ ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹ ਮੈਡਮ ਹੈ ਜੋ ਮੈਡਮ ਹੈ ਇਹਨੂੰ ਦੂਜੇ ਦਿਨ ਛੁੱਟੀ ਮਿਲੀ ਰੱਖਦੀ ਸੀ ਇਹਨੂੰ ਮੈਡੀਕਲ ਲੀਵਾਂ ਮਿਲਦੀਆਂ ਸੀ ਤੇ ਜਿਹੜੇ ਸਾਡੇ ਜਵਾਬ ਨੇ ਵਿਚਾਰੇ ਆਮ ਕਰਾਂਦੇ ਨੇ ਉਹ ਆ ਦੇਖ ਲਓ ਆ ਭੈਣ ਆ ਵਿਚਾਰੀ ਇਹਦੇ ਇਦਾਂ ਸਰੰਜ ਲੱਗੀ ਹੋਈ ਐ ਆਹ ਦੇਖੋ ਹੱਥ ਚ ਪਰਮਾਨੈਂਟ ਅਟੈਚ ਸਰੜਨ ਜਾਏ ਕੋਈ ਬਿਮਾਰ ਹੋਣੀ ਵਿਚਾਰੀ ਕੋਈ ਬਿਮਾਰ ਫੁਖਾਰ ਹੋਣਾ ਫੀਬਰ ਹੋਣਾ ਇਹਨੂੰ ਛੁੱਟੀ ਨਹੀਂ ਦਿੱਤੀ ਇਹਦੇ ਅਫਸਰ ਨੇ ਵੀ ਆਪੇ ਜਦੋਂ ਸਤੀ ਅਸਰਤਾ ਜੋੜ ਕੇ ਡਿਊਟੀ ਕਰਨ ਗਈ ਐ ਹੋਰ ਵੀ ਕਈ ਭੈਣ ਨੇ ਕਈ ਵਿਚਾਰੇ ਜਵਾਕ ਨੇ ਜਿਹੜੇ ਡਿਊਟੀਆਂ ਜਾਂਦੇ ਨੇ ਹਨਾ ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਡਬਲ ਡਬਲ ਸ਼ਿਫਟਾਂ ਕਰਦੇ ਨੇ ਇਸੇ ਮਹਿਕਮੇ ਸ਼ਰੂਜ ਮਹਿਕਮੇ ਦੀ ਗੱਲ ਛੁੱਟ ਛੁੱਟੀ ਨਹੀਂ ਮਿਲਦੀ ਬੱਟ ਇਹ ਹੈ ਉਹ ਜਿਹੜੀਆਂ ਕਾਲੀਆਂ ਭੇਡਾਂ ਮੈਡੀਕਲ ਲੀਵ ਬੰਦੀ ਰਹਿੰਦੇ ਨੇ ਚੈੱਕ ਕਰਿਆ ਜਾਵੇ ਕਿਹੜੇ ਅਫਸਰ ਨੂੰ ਪਰਮਾਨੈਂਟ ਮੈਡੀਕਲ ਲੀਵ ਤੇ ਰੱਖਦੇ ਸੀ ਤੇ ਉਹਨਾਂ ਦਾ ਕੀ ਇਹਦੇ ਚ ਲਾਭ ਸੀ ਚਾਰ ਪੰਜ ਅਫਸਰਾਂ ਨਾਲ ਦੇ ਸਿੱਧੇ ਸੰਬੰਧ ਸੀਗੇ ਵੱਡੇ ਆਈਪੀਐਸ ਪੀਸੀਐਸ ਐਸਐਚਓ ਸੋਚ ਹੁੰਦਾ ਉਸ ਦਾ ਹੋਰ ਹੀ ਨਹੀਂ ਸੀ ਐਡੀ ਐਡੀ ਪਾਵਰ ਸੀ ਚ 2022 ਦੇ ਇਹ ਜੇ ਕੋਰੋਨਾ ਵੇਲੇ ਦੇ ਇਹ ਗਿੱਜੇ ਨੇ ਕੋਰੋਨਾ ਕਾਲ ਵੇਲੇ ਦੇ ਸਰਕਾਰੀ ਗੱਡੀਆਂ ਚ ਜਦੋਂ ਲੋਕਡਾਊਨ ਲੱਗਿਆ ਐਂਬੂਲੈਂਸਾਂ ਚ ਨਾ ਸ਼ਟ ਹੋਣਾ ਉਹ ਐਂਬੂਲੈਂਸ ਵਾਲਾ ਬੰਦਾ ਪਟਿਆ ਸੀ ਨੇ ਅਖੀਰ ਤੇ ਉਹਦਾ ਵਿਚਾਰਾ ਬਲੀ ਜਾ ਬੱਕਰੀ ਬਣਾਇਆ ਹੋਊਗਾ ਹੈਗਾ ਉਹ ਵੀ ਨਹੀਂ ਪਰ ਸੀ ਆਲੇ ਜਿਵੇਂ ਆਖ ਛੰਡ ਕੇ ਦਾ ਰਲ ਗਿਆ ਉਹਦੀ ਘਰ ਵਾਲੀ ਰੋਂਦੀ ਫਿਰਦੀ ਆ ਪਹਿਲਾਂ ਵੀ ਚਿੱਟ ਦਾ ਪਰਚਾ ਸੀ ਮੈਡਮ ਤੇ ਹੁਣ ਇਹ ਮੈਡਮ ਥਰੂ ਤੁਸੀਂ ਦੱਸੋ ਗੱਲ ਸਾਢੇ 17 ਗ੍ਰਾਮ ਚਿੱਟਾ ਹੈ ਕਹਿੰਦੇ 1.5 ਕਿਲੋ ਚਿੱਟਾ ਲੈ ਕੇ ਆਨੇ ਹਫ਼ਤਾ ਪਹਿਲਾਂ ਆਹ 4 ਦਿਨ ਪਹਿਲਾਂ ਫੜੇ ਜਾਣ ਤੋਂ ਅੱਧਾ ਕਿਲੋ ਚਿੱਟਾ ਦਾ ਕਰਾ ਵੀ ਉਹਦਾ 5 ਮਿੰਟਾਂ Like enough.